ਤੇ ਇਹ ਦੁਨੀਆ ਤੇ ਰਾਜ ਕਰਨ ਵਾਲੀ ਕੌਮ ਬਣਾ ਕੇ ਗਏ ਮੇਰੇ ਗੁਰੂ ਗੋਬਿੰਦ ਸਿੰਘ ਜੀ। 6000 ਬੱਚਿਆਂ ਦੀਆਂ ਫੀਸਾਂ, 40 ਲੱਖ ਰੁਪਏ ਮਹੀਨਾ ਦੇ ਬੱਚਿਆਂ ਦੇ, ਤੇ ਉਹਦੀ ਕਹਾਣੀ ਤੁਸੀਂ ਸੁਣਨ ਜਾ ਰਹੇ ਹੋ।
ਉਹਨਾਂ ਨੇ ਆਪਣੀ ਖੋਪੜੀ ਤਾਂ ਉਤਰਵਾ ਲਈ, ਪਰ ਜੂੜਾ ਜਾਂ ਕੇਸ ਕੱਟਣ ਨਹੀਂ ਦਿੱਤੇ। ਦਸ਼ਮੇਸ਼ ਪਿਤਾ ਜੀ ਸਿਰ ਕੀ ਨਾ ਜਾਵੇ, ਨੌਕਰੀ ਦੇ ਗੰਗਾ ਤੈਥੋਂ ਸਭ ਜਗ ਸਦਕੇ ਜਾਵੇ।
ਸਭ ਰਾਜਨ ਕੇ ਰਾਜਾ ਤੁਮ ਹੋ।
ਸਰਕਾਰ-ਏ-ਖ਼ਾਲਸਾ ਇੰਟਰਨੈਸ਼ਨਲ ਸੰਸਥਾ ਵੱਲੋਂ ਗਿਆਨੀ ਗੁਰਬਚਨ ਸਿੰਘ ਖਾਲਸਾ ਸੀਨੀਅਰ ਸੈਕੰਡਰੀ ਸਕੂਲ, ਪਿੰਡ ਭਲੂਰ, ਜ਼ਿਲ੍ਹਾ ਮੋਗਾ, ਜੋ ਕਿ ਮੁਫਤ ਵਿੱਦਿਆ ਦਾ ਇੱਕ ਸਾਲ ਪੂਰਾ ਹੋਣ ਤੇ ਮੂਲ ਨਾਨਕਸ਼ਾਹੀ ਕੈਲੰਡਰ ਮੁਤਾਬਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਗਿਆਨੀ ਗੁਰਬਚਨ ਸਿੰਘ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਹੋਏ। ਉਪਰੰਤ ਬੱਚਿਆਂ ਵੱਲੋਂ ਕੀਰਤਨ ਕੀਤੇ ਗਏ, ਬੱਚਿਆਂ ਵੱਲੋਂ ਕਥਾ ਵਿਚਾਰਾਂ ਹੋਈਆਂ। ਸੋ ਇਸ ਇਲਾਕੇ ਲਈ ਬੜੀ ਮਾਣ ਵਾਲੀ ਗੱਲ ਹੈ ਜੋ ਕਿ ਪਿੰਡ ਭਲੂਰ ਦੇ ਵਿੱਚ ਫ੍ਰੀ ਵਿੱਦਿਆ ਦਿੱਤੀ ਜਾ ਰਹੀ ਹੈ, ਜੋ ਪਿਛਲੇ ਇੱਕ ਸਾਲ ਤੋਂ ਨਿਰੰਤਰ ਜਾਰੀ ਹੈ। ਸੋ ਬੱਚਿਆਂ ਤੋਂ ਕੋਈ ਸਾਲਾਨਾ ਮਹੀਨਾਵਾਰ ਫੀਸ ਨਹੀਂ ਲਈ ਜਾਂਦੀ। ਸੋ ਸਰਕਾਰ-ਏ-ਖ਼ਾਲਸਾ ਇੰਟਰਨੈਸ਼ਨਲ ਸੰਸਥਾ ਵੱਲੋਂ ਫ੍ਰੀ ਵਿੱਦਿਆ ਦਾ ਲੰਗਰ ਲਗਾਇਆ ਗਿਆ। ਸੋ ਪਿਛਲੇ ਇੱਕ ਸਾਲ ਤੋਂ ਨਿਰੰਤਰ ਜਾਰੀ ਹੈ। ਸੋ ਨਵੇਂ ਸੈਸ਼ਨ ਦੇ ਵਿੱਚ ਜੋ ਬੱਚਿਆਂ ਨੂੰ ਬੁੱਕਸ ਵਗੈਰਾ ਲੈਣੀਆਂ ਪੈਂਦੀਆਂ ਸਨ, ਵੈਨ ਫੀਸ ਦਿੱਤੀ ਜਾ ਰਹੀ ਸੀ। ਸੋ ਨਵੇਂ ਸੈਸ਼ਨ ਦੇ ਵਿੱਚ ਬੱਚਿਆਂ ਨੂੰ ਫ੍ਰੀ ਵਿੱਦਿਆ ਦੇ ਨਾਲ ਨਾਲ ਫ੍ਰੀ ਬੁੱਕਸ ਵੀ ਦਿੱਤੀਆਂ ਜਾਣਗੀਆਂ, ਵਰਦੀਆਂ ਵੀ ਫ੍ਰੀ ਦਿੱਤੀਆਂ ਜਾਣਗੀਆਂ, ਵੈਨ ਫੀਸ ਵੀ ਬਿਲਕੁਲ ਫ੍ਰੀ ਹੋਵੇਗੀ। ਸੋ ਸਾਰੀ ਸਰਕਾਰ-ਏ-ਖ਼ਾਲਸਾ ਇੰਟਰਨੈਸ਼ਨਲ ਸੰਸਥਾ ਵੱਲੋਂ ਫ੍ਰੀ ਵਿੱਦਿਆ ਦਿੱਤੀ ਜਾ ਰਹੀ ਹੈ। ਇਸ ਸਰਕਾਰ-ਏ-ਖ਼ਾਲਸਾ ਇੰਟਰਨੈਸ਼ਨਲ ਸੰਸਥਾ ਦਾ ਸਾਨੂੰ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ। ਸੋ ਇੱਦਾਂ ਦੇ ਲੰਗਰ ਹਰ ਪਿੰਡ ਦੇ ਵਿੱਚ ਹੋਣੇ ਚਾਹੀਦੇ ਆ। ਇਹ ਸੰਸਥਾ ਬਹੁਤ ਵਧੀਆ ਉਪਰਾਲਾ, ਸੋ ਇਹ ਜਿਹੜੀ ਸੰਸਥਾ ਕਰ ਰਹੀ ਹੈ। ਇਸ ਸਮਾਗਮ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਸ਼ਿਰਕਤ ਕੀਤੀ।
ਗੁਰਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਵਿੱਚ ਗਿਆਨੀ ਗੁਰਬਚਨ ਸਿੰਘ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੇ ਵਿਹੜੇ ਵਿੱਚ ਜੁੜ ਬੈਠੀ ਗੁਰੂ ਰੂਪ ਸਾਧ ਸੰਗਤ ਜੀਓ, ਕਹਿੰਦੇ ਨੇ ਜਿਸ ਦੀ ਜ਼ਬਾਨ ਤੇ ਫਤਿਹ ਉਸ ਦੀ ਜਹਾਨ ਤੇ ਫਤਿਹ। ਆਓ ਸਤਿਗੁਰਾਂ ਦਾ ਦਿੱਤਾ ਹੋਇਆ ਨਾਰਾ ਕਰੀਏ ਬੁਲੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਿਸ਼ੇਸ਼ ਧੰਨਵਾਦ ਕਰਦਾ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਖਾਲਸਾ, ਐਜੂਕੇਟ punjab ਦੀ ਪੂਰੀ ਟੀਮ ਲੈ ਕੇ ਲੁਧਿਆਣੇ ਤੋਂ ਪਹੁੰਚੇ ਨੇ। ਬੱਚੇ ਮੇਰੇ ਖੱਬੇ ਪਾਸੇ, ਕੀਰਤਨੀ ਜੱਥਾ ਤਿਆਰ ਬਰ ਤਿਆਰ ਬੈਠਾ। ਸਾਡਾ ਇੱਥੇ ਆਉਣਾ ਤਾਂ ਹੀ ਸਫਲਾ ਜੇ ਅਸੀਂ ਇੱਕ ਮਨ ਇੱਕ ਚਿੱਤ ਹੋ ਕੇ ਕੀਰਤਨ ਸਰਵਣ ਕਰਾਂਗੇ। ਪ੍ਰਬੰਧ ਜਲੇਬੀਆਂ ਦਾ, ਚਾਹ ਦਾ ਕੀਤਾ, ਜਿਨ੍ਹਾਂ ਨੇ ਚਾਹ ਪਾਣੀ ਛਕ ਲਿਆ ਉਹ ਆ ਕੇ ਪੰਡਾਲ ਦੇ ਵਿੱਚ ਬੈਠਣ ਦੀ ਕਿਰਪਾਲਤਾ ਕਰੋ। ਮੇਰੇ ਸੱਜੇ ਪਾਸੇ ਆਦਮੀ ਬੈਠੇ ਨੇ, ਬਰਾਂਡੇ ਦੇ ਵਿੱਚ ਬੈਠਣ ਲਈ ਬਹੁਤ ਵਧੀਆ ਪ੍ਰਬੰਧ ਆ। ਕਾਫੀ ਸੰਗਤ ਜਲੇਬੀਆਂ ਛਕ ਵੀ ਚੁੱਕੀ ਆ, ਚਾਹ ਪੀ ਵੀ ਚੁੱਕੀ ਆ, ਫੇਰ ਵੀ ਗੱਲਾਂ ਮਾਰੀ ਜਾਂਦੇ ਆ। ਮੇਰੀ ਬੇਨਤੀ, ਆਪਾਂ ਸਮਾਗਮ ਤੇ ਆਉਣਾ ਤਾਂ ਹੀ ਸਫਲਾ ਜੇ ਅਸੀਂ ਕੋਈ ਗੱਲ ਸਿੱਖ ਕੇ ਜਾਵਾਂਗੇ, ਪੱਲੇ ਬੰਨ੍ਹ ਕੇ ਜਾਵਾਂਗੇ। ਜੇ ਅਸੀਂ ਗੱਲਾਂ ਮਾਰ ਕੇ ਮੁੜ ਗਏ, ਗੱਲਾਂ ਤਾਂ ਅਸੀਂ ਘਰੇ ਵੀ ਮਾਰ ਰਹੇ ਹਾਂ, ਆਪਦੇ ਕਾਰੋਬਾਰਾਂ ਤੇ ਵੀ ਮਾਰ ਰਹੇ ਹਾਂ। ਗੁਰੂ ਮਹਾਰਾਜ ਦਾ ਪ੍ਰਕਾਸ਼ ਆ, ਸੰਗਤ ਬੈਠੀ ਆ, ਤੇ ਸੰਗਤ ਤਾਂ ਗੁਰੂ ਸਾਹਿਬ ਨੇ ਵੀ ਕਹਿਤਾ ਕਿ ਗੁਰੂ 20 ਵਿਸਵੇ, ਸੰਗਤ 21 ਵਿਸਵੇ। ਤੇ ਜੇ ਅਸੀਂ ਸੰਗਤ ਦਾ ਸਤਿਕਾਰ ਨਹੀਂ ਕਰਾਂਗੇ ਤੇ ਨਰਾਦਰ ਕਰਾਂਗੇ ਤੇ ਅਸੀਂ ਪੁੰਨ ਦੀ ਥਾਂ ਤੇ ਪਾਪ ਖੱਟ ਕੇ ਜਾਂਦੇ ਆ। ਮੈਂ ਵਿਸਤਾਰ 'ਚ ਨਹੀਂ ਜਾਂਦਾ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਖਾਲਸਾ ਯੂਕੇ ਵਾਲੇ, ਐਜੂਕੇਟ punjab ਵਾਲੇ ਦੋ ਸ਼ਬਦ ਤੁਹਾਡੇ ਨਾਲ ਸਾਂਝੇ ਕਰਨਗੇ। ਉਸ ਉਪਰੰਤ ਬੱਚੇ ਕੀਰਤਨ ਸਰਵਣ ਕਰਾਉਣਗੇ। ਸਾਰੀ ਸੰਗਤ ਨੂੰ ਬੇਨਤੀ ਆ ਕਿ ਆ ਕੇ ਪੰਡਾਲ ਵਿੱਚ ਸਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਆਪ ਦਾਸ ਨਾਲ ਵੀ ਫਤਿਹ ਸਾਂਝ ਕਰੋ ਜੀ। ਸਾਰੀ ਸੰਗਤ, ਸਾਰੀ ਸੰਗਤ ਗੱਜ ਵੱਜ ਕੇ ਬਜਾਓ, ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਮੈਂ ਤਾਂ 5 ਮਿੰਟ ਲਈ ਉੱਠਿਆ ਵਾਂ। ਪਹਿਲਾਂ ਤਾਂ ਵੀਰ ਜੀ ਨੇ ਮੇਰੀ ਵਡਿਆਈ ਕਰ ਛੱਡੀ ਹੈ, ਤਾਂ ਗੁਰੂ ਸਾਹਿਬ ਦੀ ਵਡਿਆਈ ਹੈ ਪਿਆਰੀ ਸਾਧ ਸੰਗਤ ਜੀਓ। ਪਰ ਮੈਂ ਜ਼ਰੂਰ ਸਾਧ ਸੰਗਤ ਜੀਓ ਆਪਣੇ ਆਪ ਨੂੰ ਬਹੁਤ ਵਡਭਾਗਾ ਸਮਝਦਾ ਕਿ ਆਪ ਜੀ ਦੇ ਸੰਗਤਾਂ ਦੇ ਦਰਸ਼ਨ ਕਰ ਰਿਹਾ ਵਾਂ। ਪਿਆਰੀ ਸਾਧ ਸੰਗਤ ਜੀਓ, ਤੁਸੀਂ ਬੜੇ ਇਹੋ ਜਿਹੇ ਸਮਾਗਮ ਦੇਖੇ ਹੋਣਗੇ, ਪਰ ਅੱਜ ਸ਼ਾਇਦ ਤੁਹਾਨੂੰ ਇੱਕ ਵਿਰਲਾ ਸਮਾਗਮ ਨਜ਼ਰ ਆਏਗਾ।
ਮੈਂ ਇੱਥੇ ਆਇਆ ਵਾਂ 58 ਸਾਲ ਦਾ ਸਮਾਂ, 58 ਇਅਰਸ, 58 ਸਾਲ ਇੰਗਲੈਂਡ ਦੀ ਧਰਤੀ ਤੇ, ਤੇ ਦੁਨੀਆ ਸਾਰੀ ਫਿਰ ਕੇ ਇੱਕ ਤਾਂਘ ਲੈ ਕੇ, ਇਹ ਆਪਣੇ ਵੀਰਾਂ ਤੇ ਭੈਣਾਂ ਤੇ ਬੱਚਿਆਂ ਵਾਸਤੇ ਇੱਕ ਤਾਂਘ ਲੈ ਕੇ, ਹਾਏ ਇਹ ਮੇਰਾ ਪਰਿਵਾਰ, ਕਿਉਂਕਿ ਮੈਂ ਦੋਹਤਿਆਂ ਪੋਤਿਆਂ ਵਾਲਾ ਵਾਂ, ਮੇਰੇ ਬੱਚੇ, ਮੇਰੇ ਬੱਚਿਆਂ ਦੇ ਬੱਚੇ ਇੰਗਲੈਂਡ 'ਚ ਰਾਜ ਕਰਦੇ ਪਏ, ਇੱਕ ਰਾਜੇ ਦੇ ਬੱਚੇ ਬਣ ਕੇ ਰਹਿੰਦੇ ਪਏ ਆ, ਪਰ ਇਹ ਕਿਉਂ ਪਿੱਛੇ ਰਹਿ ਗਏ? ਸਾਧ ਸੰਗਤ ਜੀ, ਮੈਂ ਇੱਥੋਂ ਹੀ ਗਿਆ ਸੀਗਾ। ਸਾਨੂੰ ਕੁਝ ਸਿੱਖਿਆਵਾਂ ਸਾਡੇ ਮਾਤਾ ਪਿਤਾ ਦਿੰਦੇ ਸੀਗੇ। ਅਸੀਂ ਤਿੰਨ ਭੈਣਾਂ ਤੇ ਤਿੰਨ ਭਰਾ, ਛੇਵਾਂ ਦੇ ਛੇਵਾਂ 'ਚ ਹੈਗੇ ਆ, ਇੰਗਲੈਂਡ ਵਿੱਚ ਰਾਜ ਕਰਦੇ ਪਏ ਆ, ਰਾਜ। ਤੇ ਇਹ ਕਿਉਂ ਪਿੱਛੇ ਰਹਿ ਗਏ? ਉਹ ਜਿਹੜੀਆਂ ਸਿੱਖਿਆਵਾਂ ਸਾਡੇ ਮਾਤਾ ਪਿਤਾ, ਅਸੀਂ ਜਦੋਂ ਨਿੱਕੇ ਨਿੱਕੇ ਸੀਗੇ ਤੁਹਾਡੇ ਬੱਚਿਆਂ ਵਰਗੇ, ਦਾਦਾ ਦਾਦੀ ਨਾਨਾ ਨਾਨੀ ਜਿਹੜੀ ਸਿੱਖਿਆਵਾਂ ਸਾਨੂੰ ਦਿੰਦੀਆਂ ਸੀਗੀਆਂ, ਇਹਨਾਂ 58 ਸਾਲਾਂ 'ਚ ਮੈਂ ਵੇਖਿਆ ਕਿ ਇਹ ਮਾਤਾ ਪਿਤਾ, ਇਹ ਦਾਦਾ, ਭੂਆ, ਮਾਸੀ, ਨਾਨੀ, ਇਹ ਭੁੱਲ ਗਏ। ਭੁੱਲ ਜਾਂਦਾ ਇਨਸਾਨ। ਮੈਂ ਤੁਹਾਡੇ ਗਲਤੀਆਂ ਨਹੀਂ ਕੱਢਣ ਆਇਆ ਪਿਆਰੀ ਸਾਧ ਸੰਗਤ ਜੀ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰ ਕਰਤਾਰ, ਭੂਲੇ ਕੋ ਗੁਰ ਮਾਰਗ ਪਾਇਆ। ਸ਼ਾਇਦ ਅੱਜ ਉਹ ਕਿਸੇ ਭੁੱਲਿਆਂ ਨੂੰ ਮੈਂ ਵਾਪਸ ਲਿਆ ਸਕਾਂ, ਕਿਉਂਕਿ ਮੈਂ ਖੁਦ ਵੀ ਭੁੱਲ ਗਿਆ ਸੀਗਾ। ਤਾਂ ਮੈਂ ਬੇਨਤੀ ਕਰਨ ਵਾਸਤੇ ਇਹੀ ਉੱਠਿਆ ਕਿ ਸਾਧ ਸੰਗਤ ਜੀ, ਮੈਂ ਤਾਂ ਐਡੀ ਵੱਡੀ ਭੁੱਲ ਕਰ ਗਿਆ ਸੀਗਾ ਕਿ ਦੋ ਵਾਰੀ ਜੰਮ ਕੇ ਮਰ ਜਾਵਾਂ ਨਾ, ਨਹੀਂ ਬਖਸ਼ਿਆ ਜਾ ਸਕਦਾ। ਤੇ ਤੁਹਾਡੀਆਂ ਨਿੱਕੀਆਂ ਨਿੱਕੀਆਂ ਭੁੱਲਾਂ ਕਾਰਨ ਅੱਜ ਇਹ ਦਰ ਤੋਂ ਤੁਹਾਨੂੰ ਕੁਝ ਨਹੀਂ ਮਿਲਦਾ ਪਿਆ। ਬੜਾ ਸਮਾਂ ਹੋ ਗਿਆ ਇੱਥੇ ਆ ਕੇ ਬੇਨਤੀਆਂ ਕਰਦਿਆਂ, ਜੋੜਦੀਆਂ ਕਰਦਿਆਂ, ਮਾਇਆ ਰੱਖੀ ਇੱਥੇ, ਅਰਦਾਸਾਂ ਕਰਾਈਆਂ, ਪਰ ਤੁਹਾਡੇ ਘਰਾਂ 'ਚ ਲੜਾਈਆਂ, ਝਗੜੇ, ਕਲੇਸ਼, ਦੁੱਖ, ਬਿਮਾਰੀਆਂ ਤੇ ਨਸ਼ੇ ਨਹੀਂ ਖਤਮ ਹੋ ਰਹੇ। ਇਹ ਮੈਂ ਤੁਹਾਡੇ ਸਾਹਮਣੇ ਇੱਕ ਖਲੋਤਾ ਜੇ, ਇਸੇ ਦਰ ਤੋਂ ਮੈਂ ਥੋੜਾ ਮੰਗਿਆ, ਇਹਨੇ ਮੈਨੂੰ ਬਹੁਤਾ ਦਿੱਤਾ। ਇਹੀ ਸਿੱਖਿਆ ਮੈਂ ਆਪਣੇ ਬੱਚਿਆਂ ਨੂੰ ਦੇ ਕੇ ਆ ਗਿਆ। ਪਰ ਇੱਥੇ punjab ਦੇ ਵਿਚਕਾਰ ਜਿਹੜੀ ਮੈਂ ਹਾਲਤ ਦੇਖੀ, ਉਹ ਹਾਲਤ ਦੇਖ ਕੇ ਮੈਨੂੰ ਦੁੱਖ ਲੱਗਾ ਔਰ ਗੁਰੂ ਸਾਹਿਬ ਨੇ ਮੇਰੀ ਡਿਊਟੀ ਲਗਾਈ ਕਿ ਚੱਲ ਇਹਨਾਂ ਭੁੱਲਿਆਂ ਨੂੰ ਵਾਪਸ ਲੈ ਕੇ ਆ ਜਾ। ਸੋ ਸਾਧ ਸੰਗਤ ਜੀ, ਤੁਸੀਂ ਵੀ ਬੱਚਿਆਂ ਵਾਲੇ ਹੋ, ਦੋਹਤਿਆਂ ਪੋਤਿਆਂ ਵਾਲੇ ਬੈਠੇ ਹੋ, ਤੇ ਇਹ ਨਿੱਕੀਆਂ ਨਿੱਕੀਆਂ ਬੱਚੀਆਂ ਮੇਰੀਆਂ, ਜਿਨ੍ਹਾਂ ਨੂੰ ਮੈਂ ਆਪਣੇ ਦੋਹਤੇ ਪੋਤੇ ਹੀ ਕਹਿਣਾ ਵਾਂ, ਕਿਉਂਕਿ ਆਪਾਂ ਸਾਰੇ ਗੁਰੂ ਗੋਬਿੰਦ ਸਿੰਘ ਦੇ ਬੱਚੇ ਹਾਂ। ਤੇ ਅੱਜ ਆਪਣੇ ਬੱਚਿਆਂ ਨਾਲ ਤੇ ਇਹਨਾਂ ਬੱਚਿਆਂ ਨੂੰ ਵੇਖ ਲੈਣਾ, ਕਿਉਂਕਿ ਮੈਂ ਆਪਣੇ ਬੱਚਿਆਂ ਨੂੰ ਇਹੀ ਸਿੱਖਿਆ ਦੇ ਕੇ ਆਇਆ। ਇਹ ਬੱਚੇ ਸਕੂਲ, ਮੇਰਾ ਲੁਧਿਆਣੇ ਸਕੂਲ ਹੈ, 8 ਸਕੂਲ ਮੈਂ ਮੁਫਤ ਦੇ, ਕੋਈ ਪੈਸਾ ਨਹੀਂ ਲੈਣਾ ਕਿਸੇ ਕੋਲੋਂ। ਇਹ ਉਹ ਸਕੂਲ ਦੇ ਬੱਚੇ ਜੇ ਮਾਤਾ ਪਿਤਾ ਕੋਲ ਪੈਸੇ ਨਹੀਂ ਹੈਗੇ, ਵੱਡੀਆਂ ਵੱਡੀਆਂ ਪੜ੍ਹਾਈਆਂ ਕਰਾਉਣੀਆਂ ਬੱਚਿਆਂ ਨੂੰ ਤੇ ਨਾਲ ਇਹ ਗੁਣ ਭਰਨੇ ਆ। ਸੋ ਸਾਧ ਸੰਗਤ ਜੀਓ, ਇਸ ਕਰਕੇ ਮੇਰੀ ਭੁੱਲ ਜ਼ਰੂਰ ਸੁਣ ਕੇ ਜਾਇਆ ਜੇ। ਤੇ ਜੇ ਤੁਹਾਨੂੰ ਅੱਜ ਇਹ ਬਾਬਾ ਨਹੀਂ ਦਿੰਦਾ ਪਿਆ, ਤੇ ਜਦੋਂ ਨਹੀਂ ਦਿੰਦਾ ਤੁਸੀਂ ਚੱਲ ਪੈਂਦੇ ਹੋ, ਮੇਰੀਆਂ ਭੈਣਾਂ ਖਾਸ ਕਰਕੇ, ਚੱਲ ਕਿਸੇ ਬਾਬੇ ਕੋਲ ਚੱਲੀਏ, ਕੋਈ ਛੂ ਮੰਤਰ ਦੀ ਮੁੰਦਰੀ ਦੇ ਦੇ, ਸਾਡੀ ਕੋਠੀ ਬਣ ਜਾਵੇ। ਕੋਈ ਤਵੀਜਾਂ ਪਾਉਣ ਲੱਗ ਪੈਂਦਾ, ਕੋਈ ਲੋਕਟ ਪਾਉਂਦਾ, ਕੋਈ ਮਣੀਆਂ ਮਸਾਲੇ ਮੱਥੇ ਨਿਕਲਣ ਲੱਗ ਪੈਂਦਾ। ਸਾਧ ਸੰਗਤ ਜੀਓ, ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡੇ ਗੁਰੂਆਂ ਨੇ ਸਾਨੂੰ ਉਹਨਾਂ ਚੀਜ਼ਾਂ ਚੋਂ ਕੱਢਿਆ ਸੀ। ਮੈਂ 58 ਸਾਲਾਂ 'ਚ ਵੇਖਿਆ ਇਹ ਮੇਰੇ ਵੀਰ ਭੈਣਾਂ ਉਹਨਾਂ ਚੀਜ਼ਾਂ 'ਚ ਫਸ ਗਏ ਜਿੱਥੋਂ ਗੁਰੂਆਂ ਨੇ ਕੱਢਿਆ ਸੀਗਾ। ਤੇ ਇਹ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਕੇ ਸਾਨੂੰ ਗਏ ਸੀ। ਚਾਰ ਪੁੱਤਰ ਵਾਰੇ, ਧਿਆਨ ਦੇਣਾ ਮੇਰੀਆਂ ਭੈਣੋ, ਚਾਰ ਪੁੱਤਰ ਸਾਡੇ ਲਈ ਵਾਰੇ ਸੀ, ਸਾਡੇ ਲਈ।
ਔਰ ਸਰਬੰਸ ਵਾਰ ਕੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਗਏ ਸੀ। ਇਕੱਲੇ ਮੱਥੇ ਟੇਕਣ ਵਾਸਤੇ ਨਹੀਂ ਸੀ ਕਿਹਾ ਉਹਨਾਂ ਨੇ। ਉਹਨਾਂ ਨੇ ਕਿਹਾ ਸੀ ਇਹਨੂੰ ਪੜ੍ਹ ਲੈਣਾ, ਤੇ ਜਿਹੜੇ ਪੜ੍ਹ ਨਹੀਂ ਸਕਦੇ ਉਹ ਸੁਣ ਤਾਂ ਸਕਦੇ ਆ, ਤੇ ਇਹਦੇ ਵਿੱਚੋਂ ਪੜ੍ਹ ਕੇ ਜੀਵਨ ਦੀ ਜਾਂਚ ਲੈ ਲੈਣਾ। ਹੁਣ ਜੀਵਨ ਤੁਹਾਡਾ ਕਿੰਨਾ ਕੁ ਹੈ? ਮੈਂ ਇੱਥੋਂ ਗਿਆ ਸੀ 20 ਸਾਲ ਦਾ ਸੀ, ਅੱਜ ਮੈਂ 78 ਸਾਲ ਦਾ, ਤੇ ਤੁਸੀਂ ਸਾਰਿਆਂ ਨੇ 100-100 ਸਾਲ ਜਾਣਾ ਹੈ, ਤੇ ਜੀਵਨ ਦੀ ਜਾਂਚ ਇੱਥੋਂ ਮਿਲਦੀ ਸੀਗੀ। ਉਹਨੇ ਕਿਹਾ ਸੀ ਗੁਰੂ ਗ੍ਰੰਥ ਸਾਹਿਬ ਮੈਂ ਕੁਝ ਗੱਲਾਂ ਲਿਖੀਆਂ ਜੇ ਨਾ ਕਰਨਾ, ਤੇ ਕੁਝ ਲਿਖੀਆਂ ਜੇ ਕਰ ਲਿਆ ਕਰਨਾ, ਤੇ ਜਦੋਂ ਤੁਸੀਂ ਮੇਰਾ ਕਹਿਣਾ ਮੰਨਦੇ ਹੋਵੋਗੇ ਨਾ, ਤੇ ਮੈਂ ਕਿੱਥੇ ਹੋਵਾਂਗਾ? ਗੁਰ ਮੇਰੇ ਸੰਗ ਸਦਾ ਹੈ ਨਾਲੇ, ਮੈਂ ਤੁਹਾਡੇ ਨਾਲ ਹੀ ਹੋਵਾਂਗਾ। ਤੇ ਜਦੋਂ ਤੁਸੀਂ ਮੇਰਾ ਕਹਿਣਾ ਮੰਨੋਗੇ ਤੇ ਫਿਰ ਜੋ ਮੰਗੇ ਠਾਕੁਰ ਆਪਣੇ ਤੇ। ਇੱਕ ਤੁਹਾਡੇ ਸਾਹਮਣੇ ਖਲੋਤਾ ਵਾਂ, ਮੈਂ ਥੋੜਾ ਮੰਗਿਆ, ਇਹਨੇ ਮੈਨੂੰ ਬਹੁਤਾ ਦਿੱਤਾ। ਉਹ ਦੇਣ ਵਾਲਾ ਨਹੀਂ ਥੱਕਿਆ, ਮੈਂ ਲੈਣ ਵਾਲਾ ਥੱਕ ਗਿਆ। ਤਾਂ ਸਾਧ ਸੰਗਤ ਜੀਓ, ਇਹ ਥੋੜਾ ਜਿਹਾ ਆਪਦਾ ਵਿਸ਼ਵਾਸ ਵਧਾਉਣ ਦੀ ਗੱਲ ਕਰਾਂਗਾ ਮੈਂ ਨਾਲ ਨਾਲ, ਜਿੱਥੇ ਇਹ ਨਿੱਕੇ ਨਿੱਕੇ ਬੱਚੇ, ਫਿਰ ਤੁਸੀਂ ਵੇਖ ਲੈਣਾ ਤੁਹਾਡੇ ਬੱਚੇ ਕਿੱਧਰ ਨੂੰ ਜਾ ਰਹੇ ਆ, ਤੇ ਇਹ ਬੱਚੇ ਵੀ ਤਾਂ ਬੱਚੇ ਤੁਹਾਡੇ ਵਰਗੇ ਬੱਚਿਆਂ ਵਰਗੇ ਹੀ ਹੈ। ਤੇ ਆਪਾਂ ਇਹ ਗੁਣ ਮਾਤਾ ਪਿਤਾ ਨੇ ਭਰਨੇ ਸੀ ਬੱਚਿਆਂ 'ਚ, ਜਿਹੜੇ ਕਿ ਸਾਡੇ ਮਾਤਾ ਪਿਤਾ ਭਰ ਗਏ ਸਾਡੇ ਅੰਦਰ, ਪਰ 58 ਸਾਲਾਂ 'ਚ ਇਹ ਮਾਤਾ ਪਿਤਾ ਭੁੱਲ ਗਏ। ਸੋ ਕੋਈ ਗੱਲ ਨਹੀਂ, ਭੁੱਲਣ ਅੰਦਰ ਸਭ ਕੋ, ਤੇ ਮੈਂ ਵੀ ਭੁੱਲ ਗਿਆ ਸੀਗਾ। ਚਲੋ ਭਾਵੇਂ ਕੁਛ ਵੀ ਆ, ਸਾਡੇ ਮਾਤਾ ਪਿਤਾ ਸਿੱਖਿਆ ਇਨਸਾਨ ਭੁੱਲ ਜਾਂਦਾ ਹੈ। ਐਡੀ ਵੱਡੀ ਭੁੱਲ ਕਰਨ ਤੋਂ ਬਾਅਦ ਵੀ ਮੇਰੇ ਬਾਪੂ ਨੇ ਮੈਨੂੰ ਬਖਸ਼ ਦਿੱਤਾ, ਉਹ ਮੇਰੀ ਭੁੱਲ ਜ਼ਰੂਰ ਸੁਣ ਕੇ ਜਾਇਆ ਜੇ ਸਾਧ ਸੰਗਤ ਜੀਓ। ਤੇ ਜੇ ਤੁਹਾਨੂੰ ਬਾਬਾ ਨਹੀਂ ਦਿੰਦਾ ਜੇ, ਤੇ ਅੱਜ ਅਗਰ ਆਪਾਂ ਭੁੱਲਾਂ ਕਰਨੀਆਂ ਬੰਦ ਕਰ ਦਈਏ ਥੋੜਾ ਜਿਹਾ, ਇੱਕੋ ਹੀ ਗੱਲ ਹੈ ਬਸ, ਗੁਰੂ ਨੂੰ ਮੰਨਦੇ ਹਾਂ। ਇਹ ਇੱਕ ਇੱਕ ਚੀਜ਼ ਨੋਟ ਕਰ ਲਓ ਅੱਜ, ਗੁਰੂ ਨੂੰ ਮੰਨਦੇ ਹਾਂ, ਪਰ ਜਿਸ ਦਿਨ ਅਸੀਂ ਗੁਰੂ ਦੀ ਮੰਨਣ ਲੱਗ ਪਾਂਗੇ, ਇਹ ਦੇਣ ਵਾਲਾ ਨਹੀਂ ਇਹ ਥੱਕਦਾ, ਅਸੀਂ ਥੱਕ ਜਾਂਦੇ ਹਾਂ। ਇਹ ਮੈਂ ਤੁਹਾਡੇ ਸਾਹਮਣੇ ਖਲੋਤਾ ਜੇ, 2 ਲੱਖ ਰੁਪਈਆ, 2 ਲੱਖ ਰੁਪਈਆ ਇੱਥੋਂ ਗਿਆ ਸੀ ਮੈਂ, ਇਹ ਨਿੱਕਾ ਜਿਹਾ ਸੀ ਦੂਸਰੀ ਕਲਾਸ 'ਚ। ਮੈਂ ਗੁਰੂ ਮਹਾਰਾਜ ਦੀ ਗੱਲਾਂ ਕਰ ਰਿਹਾ, ਮੈਂ ਝੂਠ ਨਹੀਂ ਬੋਲਦਾ, ਕਹਾਣੀਆਂ ਬਣਾ ਕੇ ਨਹੀਂ ਆਇਆ, ਮੈਂ ਇੱਕ ਤੰਗ ਲੈ ਕੇ ਆਇਆ। ਯਕੀਨ ਕਰੋਗੇ, 15 ਸਾਲ ਪਹਿਲੇ ਮੈਂ 2 ਲੱਖ ਰੁਪਈਆ ਰੋਜ਼ ਦਾ ਕਮਾ ਸਕਦਾ ਸੀ, ਮੈਂ ਛੱਡ ਦਿੱਤਾ, ਛੱਡ ਦਿੱਤਾ। ਇੱਥੋਂ ਗਿਆ ਸੀਗਾ, ਦੂਜੀ ਕਲਾਸ ਪੜ੍ਹਦਾ ਸੀਗਾ, ਤੇ ਮੇਰਾ ਦੋਸਤ ਨਾ ਉਹ ਤੀਲੇ ਵਾਲੀ ਗੋਲੀ ਜਿਹਨੂੰ ਆਪਾਂ ਲੋਲੀਪਾਪ ਕਹਿੰਦੇ ਆ, ਉਹ ਚੂਸਦਾ ਹੁੰਦਾ ਸੀਗਾ, ਤੇ ਮੈਂ ਉਹਦਾ ਮੂੰਹ ਵੇਖੀ ਰਹਿੰਦਾ ਸੀ। ਆਪਣੇ ਕੋਈ ਗੋਲੀ ਖਰੀਦਣ ਜੋ ਪੈਸੇ ਨਹੀਂ ਸੀ ਹੁੰਦੇ, ਇੰਨੀ ਗਰੀਬੀ ਵੇਖੀ ਮੈਂ। ਤੇ ਇਹ ਭਿਖਾਰੀ ਤੇ ਰਾਜ ਕਰਾਵੇ। ਅੱਜ ਜੋ ਰਾਜਾ ਮਹਾਰਾਜਾ ਕੋਲ ਹੁੰਦਾ ਜੇ, ਮੇਰੇ ਕੋਲ ਹੈਗਾ, ਮੇਰੇ ਬੱਚੇ ਕੋਲ ਹੈਗਾ ਜੇ, ਉਹ ਸਿੱਖਿਆ ਬੱਚਿਆਂ ਨੂੰ ਦਿੱਤੀ ਤੇ ਇਹ ਦੁਨੀਆ ਤੇ ਰਾਜ ਕਰਨ ਵਾਲੀ ਕੌਮ ਬਣਾ ਕੇ ਗਏ ਮੇਰੇ ਗੁਰੂ ਗੋਬਿੰਦ ਸਿੰਘ ਜੀ। ਪਰ ਇੱਥੇ ਮੈਂ ਦੇਖਿਆ, ਕਿਉਂਕਿ ਮੈਨੂੰ ਤਰਲੇ ਕਰਨੇ ਪੈਂਦੇ ਆ, ਉਹ ਜਿਹੜੇ ਪਿੱਛੇ ਜਾ ਕੇ ਬੈਠੇ ਉਹਨਾਂ ਵਰਗਿਆਂ ਨੂੰ ਮੈਂ ਕਹਿ ਦਿੰਦਾ, ਮੇਰੇ ਵਰਗੇ ਬੈਠੇ, ਜੇ ਇੱਥੇ ਡੀਜੇ ਹੁੰਦਾ, ਲੱਚਰ ਹੁੰਦਾ, ਉਹਨਾਂ ਨੇ ਉੱਥੇ ਪਿੱਛੇ ਨਹੀਂ ਸੀ ਬਹਿਣਾ ਔਰ ਜਲੇਬੀਆਂ ਨਹੀਂ ਖਾਂਦੇ ਪਏ ਹੋਣਾ ਸੀਗਾ, ਉਹਨਾਂ ਇੱਥੇ ਬੈਠੇ ਹੋਣਾ ਸੀ। ਮੈਨੂੰ ਪਤਾ ਇਹ ਲੱਚਰ ਲੱਗੇ ਹੁੰਦੇ ਇੱਥੇ ਦੇ। ਪਰ ਗੁਰੂ ਵਾਸਤੇ ਲੋਗਨ ਰਾਮ ਖਲੋਣਾ ਜਾਣਾ, ਜਦੋਂ ਮੁਸ਼ਕਲ ਆਉਂਦੀ ਹੈ ਤੇ ਇਹਦੇ ਅੱਗੇ ਆ ਕੇ ਰੋਂਦੇ ਹਾਂ ਅਸੀਂ। ਤੇ ਮੇਰੇ ਕੋਲ 7 ਕਰੋੜ ਦੀ ਬਿਲਡਿੰਗ ਸੜ ਗਈ, ਮੈਂ ਤਾਂ ਦੁੱਖ ਲੱਗਾ ਹੀ ਕੋਈ ਨਹੀਂ। ਸੁਣ ਲੈਣਾ ਮੇਰੀ ਜੀਵਨ ਕਹਾਣੀ ਸਾਧ ਸੰਗਤ ਜੀਓ। ਤੇ ਆਓ ਆਪਾਂ ਰਲ ਮਿਲ ਕੇ ਇਹ ਦੁਨੀਆ ਤੇ ਰਾਜ ਕਰਨ ਵਾਲੀ ਕੌਮ ਜੇ, ਤੇ ਅੱਜ ਅਸੀਂ ਭੁੱਲ ਗਏ ਹਾਂ ਤੇ ਭੁੱਲਿਆਂ ਨੂੰ ਆਪਾਂ ਵਾਪਸ ਵੀ ਲੈ ਕੇ ਆਉਣਾ ਹੈ। ਤੇ ਇਹ ਬੱਚਿਆਂ ਦਾ ਹੁਣ ਕੀਰਤਨ ਆਪਾਂ ਥੋੜ੍ਹਾ ਥੋੜ੍ਹਾ ਸਮਾਂ ਲਾਂਗੇ, ਜ਼ਰੂਰ ਇੱਥੇ ਟਿਕ ਕੇ ਬੈਠ ਕੇ 1 ਘੰਟਾ ਟੋਟਲ ਤੁਹਾਨੂੰ ਸਮਾਪਤੀ ਕਰ ਦਿਆਂਗੇ। ਸਾਰੇ ਬੱਚੇ ਦੇਖਣਾ, ਇਹ ਮੇਰੇ ਸਕੂਲ ਦੇ ਬੱਚੇ ਜੇ, ਇਹ ਸਾਰੀਆਂ ਫੀਸਾਂ ਇਹਨਾਂ ਬੱਚਿਆਂ ਦੀ ਮੈਂ ਦਿੰਦਾ ਜੇ, 6000 ਬੱਚਿਆਂ ਦੀ ਫੀਸਾਂ, 40 ਲੱਖ ਰੁਪਏ ਮਹੀਨਾ ਦੇ ਬੱਚਿਆਂ ਦੇ। ਇਹ ਉਹਦੀ ਕਹਾਣੀ ਤੁਸੀਂ ਸੁਣਨ ਜਾ ਰਹੇ ਹੋ ਜਿਹਦੇ ਕੋਲ ਇੱਕ ਗੋਲੀ ਖਾਣ ਜੋਗੇ ਪੈਸੇ ਨਹੀਂ ਸੀ ਹੁੰਦੇ। ਤੇ ਗੁਰੂ ਦਾ ਹੁਕਮ ਮੰਨਦਾ ਹੈ ਤੁਹਾਡੇ ਕੋਲ ਆਇਆ ਜੇ। ਗੁਰੂ ਕੀ ਕਹਿੰਦਾ ਹੈ? ਨਾਮ ਜਪੋ, ਕਿਰਤ ਕਰੋ। ਵੰਡਣ ਆ ਗਿਆ ਮੈਂ ਵੰਡਦਾ ਪਿਆ ਜੇ। 2 ਲੱਖ ਰੁਪਈਆ ਰੋਜ਼ ਦਾ ਛੱਡ ਦਿੱਤਾ ਮੈਂ 15 ਸਾਲ ਪਹਿਲੇ। ਤਾਂ ਮੈਂ ਆਪਣੀ ਸੱਚੀ ਕਹਾਣੀ ਗੁਰੂ ਮਹਾਰਾਜ ਜ਼ਰੂਰੀ ਗੱਲਾਂ ਕਰਦਾ ਆਇਆ। ਮੈਂ ਧੰਨਵਾਦ ਕਰਦਾ, ਮੇਰੇ ਵੀਰ ਜੀ ਨੇ ਮੈਨੂੰ ਸੱਦਾ ਦਿੱਤਾ ਹੈ। ਤੇ ਅੱਜ ਸ਼ਾਇਦ ਹੋ ਸਕਦਾ ਹੈ ਕਿ ਜਿਹੜੇ ਵਿਚਾਰੇ ਭੁੱਲੇ ਅੱਜ ਮੁੜ ਆਉਣ, ਤੇ ਫਿਰ ਆਓ ਰਲ ਕੇ ਆਪਣੀ ਕੌਮ ਨੂੰ ਸੰਭਾਲੀਏ। ਇਹ ਦੁਨੀਆ ਤੇ ਰਾਜ ਕਰਨ ਵਾਲੀ ਕੌਮ ਦੇ ਸਾਧ ਸੰਗਤ ਜੀਓ, ਸਾਨੂੰ ਜਾਣ ਬੁੱਝ ਕੇ punjab ਨੂੰ ਖਤਮ ਕੀਤਾ ਜਾ ਰਿਹਾ ਹੈ। ਇਹ ਦੁਨੀਆ ਤੇ ਰਾਜ ਕਰਨ ਵਾਲੀ ਕੌਮ ਬਣਾ ਕੇ ਗਏ ਸੀ ਗੁਰੂ ਗੋਬਿੰਦ ਸਿੰਘ ਜੀ, ਪਰ ਅਸੀਂ ਭੁੱਲ ਗਏ। ਆਓ ਆਪਾਂ ਕੀਰਤਨ ਦਾ ਆਨੰਦ ਮਾਣੀਏ ਪਿਆਰੀ ਸਾਧ ਸੰਗਤ। ਨਿੱਕੀਆਂ ਨਿੱਕੀਆਂ ਬੱਚੀਆਂ ਮੇਰੀਆਂ 7ਵੀਂ 8ਵੀਂ ਕਲਾਸ ਦੀਆਂ, ਇਹ ਕਿੱਡਾ ਆਨੰਦਮਈ ਕੀਰਤਨ ਸੁਣਿਆ ਜੇ ਦੇਖੋ। ਔਰ ਅਸੀਂ ਪੈਸੇ ਇਕੱਠੇ ਕਰਨ ਨਹੀਂ ਆਏ, ਤੁਸੀਂ ਪੈਸਿਆਂ ਦਾ ਢੇਰ ਲਾਈ ਜਾਂਦੇ ਪਏ ਹੋ। ਇਹ ਸਾਰੀ ਮਾਇਆ ਚੁੱਕ ਕੇ ਉੱਥੇ ਰੱਖ ਦੇਣੀ ਆਪਾਂ ਉੱਥੇ ਮਹਾਰਾਜ ਦੇ ਅੱਗੇ। ਸਾਨੂੰ ਪੈਸੇ ਨਹੀਂ ਚਾਹੀਦੇ, ਸਰੋਪੇ ਮੈਨੂੰ ਨਹੀਂ ਚਾਹੀਦੇ, ਪਰ ਅੱਜ ਜਿਹੜੀਆਂ ਭੁੱਲਾਂ ਕਰ ਗਏ ਨਾ ਅਸੀਂ, ਜੇ ਤੁਸੀਂ ਉਹਨਾਂ ਭੁੱਲਾਂ ਨੂੰ ਅੱਜ ਬਖਸ਼ਵਾ ਜਾਓ ਇੱਥੇ, ਤੇ ਇਹ ਮੇਰੇ ਲਈ ਵੱਡੇ ਸਰੋਪੇ ਹੋਣਗੇ ਸਾਧ ਸੰਗਤ ਜੀਓ, ਕਿਉਂਕਿ ਮੈਨੂੰ ਪਤਾ ਹੈ ਦੁਨੀਆ ਤੇ ਰਾਜ ਕਰਨ ਵਾਲੀ ਕੌਮ ਹੈਗੀ ਹੈ। ਮੇਰੇ ਬੱਚੇ ਰਾਜ ਕਰ ਰਹੇ ਆ। ਅੰਗਰੇਜ਼ ਮੈਨੂੰ ਨੌਕਰੀ ਦਿੰਦੇ ਸੀ, ਕਹਿੰਦੇ ਸੀ ਦਾੜ੍ਹੀ ਕੱਟ ਕੇ ਆ, ਪਗੜੀ ਲਾਹ ਕੇ ਆ ਤਾਂ ਨੌਕਰੀ ਮਿਲੇਗੀ। ਕਦੀ ਜ਼ਿੰਦਗੀ ਦਾੜ੍ਹੀ ਕੇਸ ਨਹੀਂ, ਕੈਂਚੀ ਨਹੀਂ ਲੱਗਣ ਸੀ। ਤੇ ਅੱਜ ਇੱਥੇ ਦੇ ਮੇਰੇ ਨੌਜਵਾਨ ਕਹਿੰਦੇ ਦਾੜ੍ਹੀ ਕੇ ਸਾਨੂੰ ਅੰਬ ਲੱਗਣੇ ਆ। 105 ਅੰਗਰੇਜ਼, ਮੇਰਾ ਬੇਟਾ ਮੇਰੀ ਬੇਟੀ ਅੰਗਰੇਜ਼ਾਂ ਨੂੰ ਨੌਕਰੀ ਦੇ ਕੇ ਬੈਠੇ, 105 ਅੰਗਰੇਜ਼ ਮੇਰੇ ਬੱਚਿਆਂ ਥੱਲੇ ਕੰਮ ਕਰਦੇ। ਇਹ ਗੁਰੂ ਦੀ ਵਡਿਆਈ ਸਾਧ ਸੰਗਤ ਜੀਓ, ਕੀ ਤੁਹਾਡੇ ਬੱਚੇ ਨਹੀਂ ਕਰ ਸਕਣਗੇ? ਆਓ ਆਪਾਂ ਆਪਣੀਆਂ ਭੁੱਲਾਂ ਬਖਸ਼ਾਣੀਆਂ ਜੇ ਅੱਜ, ਤੇ ਮੇਰੀ ਭੁੱਲ ਜ਼ਰੂਰ ਸੁਣਿਆ ਜੇ। ਤੁਸੀਂ ਛੋਟੀਆਂ ਛੋਟੀਆਂ ਭੁੱਲਾਂ, ਮੈਂ ਤਾਂ ਦੋ ਵਾਰੀ ਜੰਮ ਕੇ ਮਰ ਜਾਵਾਂ ਨਹੀਂ ਬਖਸ਼ਾਦਾ, ਪਰ ਮੇਰਾ ਬਾਪੂ ਬੜਾ ਦਿਆਲੂ ਜੇ, ਇੱਕ ਵਾਰੀ ਗਲਤੀ ਹੋ ਜਾ ਦੁਬਾਰਾ ਨਾ ਕਰੀਏ ਨਾ, ਇਹ ਬਖਸ਼ ਦਿੰਦਾ ਜੇ। ਆਓ ਜੀ ਕੀਰਤਨ ਆਨੰਦ ਮਾਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਰਾਜਨ ਕੇ ਰਾਜਾ ਤੁਮ ਹੋ, ਸਭ ਰਾਜਨ ਕੇ ਰਾਜਾ। ਆਪੇ ਆਪ ਗਰੀਬ ਨਿਵਾਜਾ, ਆਪੇ ਆਪ ਗਰੀਬ ਨਿਵਾਜਾ। ਤੁਮ ਹੋ ਸਭ ਰਾਜਨ ਕੇ ਰਾਜਾ, ਤੁਮ ਹੋ ਸਭ ਰਾਜਨ ਕੇ ਰਾਜਾ। ਦਾਸ ਜਾਨ ਕਿਰਪਾ ਕਰੋ।
ਕਰਕੇ ਸਕੂਲ ਜਾਣਾ ਹੈ, ਤੇ ਜੇ ਛੇਆਂ ਚੋਂ ਇੱਕ ਨਹੀਂ ਸੀ ਕਰਕੇ ਜਾਂਦਾ ਨਾ, ਤੇ ਮੇਰੀ ਮੰਮੀ ਪਾਪਾ ਨੂੰ ਕਹਿੰਦੀ ਆ, ਪਾਠ ਨਹੀਂ ਜੇ ਕਰਕੇ ਗਿਆ, ਤੇ ਪਾਪਾ ਸਾਨੂੰ ਕੁੱਟਦੇ ਸੀ ਆ ਕੇ, ਕਿਉਂਕਿ ਸਾਡੇ ਮਾਤਾ ਪਿਤਾ 60 ਸਾਲ ਪਹਿਲੇ ਵਾਲੇ ਮਾਤਾ ਪਿਤਾ ਉਸ ਗੁਰੂ ਦਾ ਹੁਕਮ ਮੰਨਦੇ ਸੀ, ਜਿਨ੍ਹਾਂ ਨੇ ਚਾਰ ਲਾਲ ਵਾਰੇ, ਪਿਤਾ ਵਾਰਿਆ, ਸਰਬੰਸ ਵਾਰਿਆ। ਪਰ ਇੱਥੇ ਵੇਖਿਆ ਇਹ ਸਾਰੇ ਮੇਰੇ ਵੀਰ ਭੈਣਾਂ ਭੁੱਲ ਗਏ।
ਤਾਨ ਤਾਕੋ ਕੀਤੇ ਲੈ ਸਿਧਾਨੋ, ਇਹ ਹੈ ਮੋਰ ਆਗਿਆ ਸੁਣੋ ਲੈ ਪਿਆਰੇ, ਬਿਨਾ ਤੇਗ ਕਿਰਨ ਦੀਵੋ ਨਾ ਦੀਦਾਰੇ। ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਲੈਕਚਰ ਵਿੱਚ ਮੇਰੇ ਬੋਲਣ ਦਾ ਵਿਸ਼ਾ ਹੈ ਖਾਲਸੇ ਦੇ ਪੰਜ ਕਕਾਰ। ਅੱਜ ਤੋਂ ਲਗਭਗ 327 ਸਾਲ ਪਹਿਲਾਂ ਸੰਨ 1699 ਨੂੰ ਜਦ ਖਾਲਸਾ ਪੰਥ ਦੀ ਸਾਜਨਾ ਹੋਈ, ਉਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਉਣ ਸਮੇਂ ਪੰਜ ਕਕਾਰ, ਕੇਸ, ਕੰਘਾ, ਕੜਾ, ਕਿਰਪਾਨ ਤੇ ਕਛਹਿਰਾ ਧਾਰਨ ਕਰਨ ਦਾ ਉਪਦੇਸ਼ ਦਿੱਤਾ। ਪਰ ਅੱਜ ਜੇਕਰ ਨੌਜਵਾਨਾਂ ਨੂੰ ਅੰਮ੍ਰਿਤ ਛਕਣ ਲਈ ਕਹੀਏ ਤਾਂ ਕਹਿੰਦੇ ਹਨ, ਕੀ ਪਿਆ ਹੈ ਅੰਮ੍ਰਿਤ ਵਿੱਚ? ਬਹੁਤ ਸਾਰੇ ਸਿੱਖ ਅਜਿਹੇ ਵੀ ਹਨ ਜੋ ਕੇਸਾਧਾਰੀ ਹਨ, ਨਿਤਨੇਮੀ ਹਨ, ਗੁਰਦੁਆਰੇ ਵੀ ਜਾਂਦੇ ਹਨ, ਕਥਾ ਕੀਰਤਨ ਵੀ ਸੁਣਦੇ ਹਨ, ਪਰ ਅੰਮ੍ਰਿਤ ਛਕਣ ਲਈ ਕਿਹਾ ਜਾਵੇ ਤਾਂ ਕਹਿੰਦੇ ਹਨ, ਸਿੱਖੀ ਤਾਂ ਮਨ ਦੀ ਚਾਹੀਦੀ ਹੈ, ਤਨ ਦੀ ਨਹੀਂ। ਕਈ ਸਿੱਖ ਪੰਜ ਕਕਾਰ ਧਾਰਨ ਕਰਕੇ ਵੀ ਰਹਿਤਾਂ ਕਾਇਮ ਨਹੀਂ ਕਰਦੇ। ਕਈ ਤਾਂ ਕਿਰਪਾਨ ਦਾ ਰੋਅਬ ਪਾ ਕੇ ਲੋਕਾਂ ਨੂੰ ਡਰਾਉਂਦੇ ਹਨ। ਜੇਕਰ ਉਹਨਾਂ ਨੂੰ ਕਕਾਰਾਂ ਦੀ ਮਹਾਨਤਾ ਬਾਰੇ ਸਹੀ ਤਰ੍ਹਾਂ ਪਤਾ ਹੋਵੇ ਤਾਂ ਜੋ ਭਰਮ ਭੁਲੇਖੇ ਤੇ ਸ਼ੰਕੇ ਪੈਦਾ ਹੋਏ ਹਨ, ਉਹ ਖਤਮ ਹੋ ਸਕਦੇ ਹਨ। ਅੰਮ੍ਰਿਤਧਾਰੀ ਸਿੰਘ ਦਾ ਪਹਿਲਾ ਕਕਾਰ ਕੇਸ ਹੈ, ਜੋ ਕਿ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ। ਜਦੋਂ ਭਾਈ ਤਾਰੂ ਸਿੰਘ ਜੀ ਦੇ ਕੇਸ ਮੁਗਲਾਂ ਪਾਸੋਂ ਕੱਟੇ ਜਾਣ ਲੱਗੇ ਤਾਂ ਉਹਨਾਂ ਨੇ ਵਾਹਿਗੁਰੂ ਅੱਗੇ ਅਰਦਾਸ ਕੀਤੀ ਤੇ ਕਿਹਾ, ਹੇ ਗੁਰੂ ਗੋਬਿੰਦ ਸਿੰਘ ਜੀ, ਇਹ ਪਵਿੱਤਰ ਦਾਤ ਤੁਹਾਡੇ ਵੱਲੋਂ ਦਿੱਤੀ ਗਈ ਹੈ, ਮੇਰੇ ਵਾਸਤੇ ਕੇਸ ਬਹੁਤ ਮਹੱਤਵਪੂਰਨ ਹਨ। ਉਹਨਾਂ ਨੇ ਆਪਣੀ ਖੋਪੜੀ ਤਾਂ ਉਤਰਵਾ ਲਈ, ਪਰ ਜੂੜਾ ਜਾਂ ਕੇਸ ਕੱਟਣ ਨਹੀਂ ਦਿੱਤੇ। ਉਹਨਾਂ ਜਾਨ ਤਾਂ ਦੇ ਦਿੱਤੀ, ਪਰ ਕੇਸਾਂ ਦੀ ਬੇਅਦਬੀ ਨਾ ਹੋਣ ਦਿੱਤੀ।
ਬੋਲੇ
ਇਸ
ਸੋ ਨਿਹਾਲ।
ਇਸੇ ਤਰ੍ਹਾਂ ਕੰਘਾ ਤਨ ਤੇ ਮਨ ਦੀ ਸਫਾਈ ਦਾ ਚਿੰਨ੍ਹ ਰੱਖਣ ਦਾ ਪ੍ਰਤੀਕ ਹੈ। ਗੁਰੂ ਸਾਹਿਬਾਂ ਨੇ ਬ੍ਰਾਹਮਣਾਂ ਵੱਲੋਂ ਵੇਦਾਂ ਦਾ ਪਾਠ ਹਵਨ ਕਰਨ ਸਮੇਂ ਅਣਸੀਤੇ ਕੱਪੜੇ ਪਹਿਨਣ ਦੀ ਰੀਤ ਦੇ ਵਿਰੁੱਧ ਸਿੱਖਾਂ ਲਈ ਸੀਤਾ ਹੋਇਆ ਕਛਹਿਰਾ ਪਹਿਨਣ ਦੀ ਰਹਿਤ ਦੱਸੀ। ਪੰਜ ਕਕਾਰ ਪਹਿਨੇ ਖੰਡੇ ਦੀ ਪੌਲ ਛਕਣ ਵਾਲੇ ਖਾਲਸੇ ਨੂੰ ਗੁਰੂ ਜੀ ਨੇ ਆਪਣਾ ਰੂਪ ਕਹਿ ਕੇ ਸਿੱਖਾਂ ਨੂੰ ਬਰਾਬਰ ਦਾ ਦਰਜਾ ਤੇ ਸਨਮਾਨ ਦਿੱਤਾ। ਆਖਿਆ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਪੰਜ ਕਕਾਰਾਂ ਨਾਲ ਜੁੜੇ ਰਹਿਣਾ ਸਿੱਖ ਦਾ ਫਰਜ਼ ਹੀ ਨਹੀਂ, ਸਗੋਂ ਜੀਵਨ ਦੀ ਜੁਗਤੀ ਵੀ ਹੈ, ਕਿਉਂਕਿ ਹਰ ਧਰਮ ਦੇ ਕੁਝ ਅਸੂਲ ਤੇ ਚਿੰਨ੍ਹ ਹਨ। ਮੁਸਲਮਾਨਾਂ ਲਈ ਸੁੰਨਤ, ਹਿੰਦੂਆਂ ਲਈ ਤਿਲਕ, ਜਨੇਊ, ਚੋਟੀ ਧੋਤੀ ਪਹਿਨਣੇ ਜ਼ਰੂਰੀ ਹਨ। ਸਿੱਖ ਧਰਮ ਵਿੱਚ ਪੰਜ ਦਾ ਸਿਧਾਂਤ ਮੁੱਢ ਤੋਂ ਹੀ ਚੱਲਦਾ ਆ ਰਿਹਾ ਹੈ। ਸਰੀਰ ਪੰਜ ਤੱਤਾਂ ਤੋਂ ਬਣਿਆ ਹੈ। ਅੰਦਰੂਨੀ ਰੂਹਾਨੀ ਅਵਸਥਾ ਦੀਆਂ ਪੰਜ ਗਿਆਨ ਇੰਦਰੀਆਂ ਹਨ। ਪੰਜ ਵਿਕਾਰ ਹਨ: ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ। ਪੰਜ ਬਾਣੀਆਂ ਹਨ ਤੇ ਪੰਜ ਕਕਾਰ ਹਨ। ਕਕਾਰਾਂ ਦੀ ਸਿੱਖ ਧਰਮ ਵਿੱਚ ਬਹੁਤ ਮਹਾਨਤਾ ਹੈ। ਲੇਡੀ ਮੈਕਮਿਲਨ ਨੇ ਕੇਸਾਂ
ਦਸ਼ਮੇਸ਼ ਪਿਤਾ ਜੀ ਸਿੱਖ ਲਿਖੀ ਨਾ ਜਾਵੇ, ਮਾਂ ਗੁਜਰੀ ਦੇ ਚੰਨਾ ਤੈਥੋਂ ਸਭ ਜਗ ਸਦਕੇ ਜਾਵੇ। ਕਲਗੀਧਰ ਦਸ਼ਮੇਸ਼ ਪਿਤਾ ਜੀ ਸਿੱਖ ਲਿਖੀ ਨਾ ਜਾਵੇ, ਮਾਂ ਗੁਜਰੀ ਦੇ ਚੰਨਾ ਤੈਥੋਂ ਸਭ ਜਗ ਸਦਕੇ ਜਾਵੇ। ਰਜਾ ਦੇ ਰਾਜੀ ਰਹਿਣਾ, ਮੰਨਣਾ ਸਦਾ ਭਾਣਾ, ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।